ਪੁਲਿਸ ਚੌਂਕੀ ਦੇ ਉਦਘਾਟਨ ਬਾਰੇ ਜਾਣਕਾਰੀ ਦਿੰਦੇ ਹੋਏ ਸ੍ਰੀ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਸਾਰੇ ਅੰਮ੍ਰਿਤਸਰ ਵਾਸੀਆਂ ਨਾਲ ਕਿ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਇਸ ਪਹਿਲੀ ਜਿਹੜੀ ਪ੍ਰੀਫੈਬ੍ਰिकेटेड ਪੁਲਿਸ ਪੋਸਟ ਦਾ ਬਿਲਡਿੰਗ ਅੱਜ ਇਨੋਗਰੇਟ ਕੀਤੀ ਹੈ ਆਪਾਂ ਸਾਰਿਆਂ ਨੇ ਔਰ ਬਾਰ ਅਸੋਸੀਏਸ਼ਨ ਵੀ ਸਾਰੀ ਬੜੇ ਉਹਨਾਂ ਨੂੰ ਅਸੀਂ ਵੈਲਕਮ ਕਰਦੇ ਆਂ ਉਹਨਾਂ ਨੇ ਵੀ ਬੜਾ ਇਹਦੇ ਵਿੱਚ ਸਹਿਯੋਗ ਵੀ ਦਿੱਤਾ ਹੈ ਔਰ ਸਪੈਸ਼ਲੀ ਜੇ ਸਾਡੇ ਇਹਨੂੰ ਬਿਲਡਰ ਨੇ ਔਰ ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਉਹਨਾਂ ਨੂੰ ਮੈਂ ਸਭ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਸੋਹਣਾ ਫਿਨਿਸ਼ਿੰਗ ਕੀਤੀ ਹੈ ਔਰ ਬੜਾ ਅੱਛਾ ਫਰਨੀਚਰ ਲਾਇਆ ਗਿਆ ਔਟ ਕੰਪਲੈਕਸ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਬਹੁਤ ਲੋਕਾਂ ਦੀ ਪਬਲਿਕ ਦੀ ਆਵਾਜਾਈ ਹੈ ਔਰ ਇੱਥੇ ਉਹਦੀ ਸੁਰੱਖਿਆ ਹਮੇਸ਼ਾ ਹੀ ਸਾਡੇ ਵਾਸਤੇ ਪ੍ਰਾਈਮ ਇੰਪੋਰਟੈਂਸ ਰੈਂਦੀ ਹੈ ਪਰ ਪੁਲਿਸ ਨੂੰ ਇੱਕ ਪ੍ਰੋਬਲਮ ਆਉਂਦੀ ਸੀ ਇੱਥੇ ਕਿ ਸਾਡੇ ਕੋਲ ਆਪਣਾ ਇਨਫਰਾਸਟ੍ਰਕਚਰ ਹੈ ਨਹੀਂ ਸੀ ਮੁਲਾਜ਼ਮਾਂ ਦੇ ਬੈਠਣ ਵਾਸਤੇ ਜਾਂ ਆਫੀਸਰ ਨੂੰ ਮੀਟਿੰਗ ਕਰਨ ਵਾਸਤੇ ਸੂਰੇ ਦੇ ਬਣਨ ਨਾਲ ਮੈਂ ਸਮਝਦਾ ਕਿ ਪੁਲਿਸ ਦੇ ਕੰਮ ਦੇ ਵਿੱਚ ਹੋਰ ਐਫੀਸ਼ੀਐਂਸੀ ਆਏਗੀ ਔਰ ਹੋਰ ਵੀ ਮਤਲਬ ਬੈਟਰ ਰਿਜ਼ਲਟਸ ਆਉਣਗੇ ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ ਸਾਨੂੰ ਇਹਦਾ ਬੜਾ ਫਾਇਦਾ ਹੋਏਗਾ ਔਰ ਪਬਲਿਕ ਦੀ ਕਨਵੀਨੀਅன்ஸ் ਵੀ ਜਿਹੜੀ ਹੈ ਉਹ ਵੀ ਇੰਕਰੀਜ਼ ਕਰੇਗੀ ਕਿਉਂਕਿ ਇਥੇ ਬੈਠਣ ਦਾ ਬਾਲ ਪਬਲਿਕ ਵਾਸਤੇ 18ਟਿੰਗ ਏਰੀਆ ਇਹ ਹੋਰ ਚੀਜ਼ ਹੈ ਉਹ ਸਾਡੇ ਪਲਾਜ਼ਮਾ ਵਾਸਤੇ ਬਹੁਤ ਸੋਚੀਆ ਸੂਰ ਸਰ ਮਹਿਲਾ ਪੁਲਿਸ ਕਰਮੀਆਂ ਲਈ ਖਾਸ ਸੁਰ ਜੇ ਦੇਖਿਆ ਜਾਵੇ ਤਾਂ ਨਾਲੀਆ ਚੌਂਕ ਦੇ ਵਿੱਚ ਜਿਹੜੀਆਂ ਮਹਿਲਾ ਪੁਲਿਸ ਕਰਮੀਆਂ ਹੁੰਦੀਆਂ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹਾਲ ਹੀ ਦੇ ਵਿੱਚ ਮਹਿਲਾ ਪੁਲਿਸ ਕਰਮੀਆਂ ਦੀ ਮੀਟਿੰਗ ਵੀ ਕੀਤੀ ਗਈ ਹੈ ਜਿੱਥੇ ਨੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਦੱਸਿਆ ਸੀ ਉਹਨਾਂ ਲਈ ਖਾਸ ਦਿੱਤੀ ਸਿਕੋ ਜੀ ਸਭ ਤੋਂ ਇੰਪੋਰਟੈਂਟ ਕੰਮ ਵਾਟਸ ਦਨੇ ਪੁਲਿਸ ਦੇ ਵੈਲਫੇਅਰ ਨੂੰ ਬਸ ਸਾਡੇ ਦੇ ਮਹਿਲਾ ਕਰਮਚਾਰੀਆਂ ਨੇ ਐਸੀ ਕਰਕੇ ਮੈਂ ਮੈਡਮ ਪਰਵਿੰਦਰ ਨੂੰ ਕਿਹਾ ਸੀ ਕਿ ਉਹਨੇ ਮੀਟਿੰਗ ਵੀ ਕੀਤੀ ਜਿਹੜੀ 10 ਸਰੀ ਨੂੰ ਉਹ ਸਮੱਸਿਆ ਨੂੰ ਅਸੀਂ ਸਭ ਤੋਂ ਵੱਧ ਪ੍ਰਾਇੋਰਟੀ ਦੇ ਰਹੇ ਹੁਣ ਜਿਹੜੇ ਨਵੇਂ ਟਾਇਲਟਸ ਵੀ ਟਾਇਲਟਸ ਐਂਡ ਕੰਕ੍ਰੀਟ ਸਿਸਟਮ ਸੈਪਰੇਟਿਜ਼ ਮਤਲਬ ਮਿਲ ਰਹੇ ਨੇ ਬਣਾਏ ਜਾ ਰਹੇ ਨੇ ਔਰ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਟਾਈਮ ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਜਿਹਦੀ ਪਾਲਿਸੀ ਹੈ ਅਸੀਂ ਵੀ ਵੈਲਫੇਅਰ ਨੂੰ ਫੋਰਸ ਦੇ ਨੂੰ ਪ੍ਰਾਇੋਰਟੀ ਦਿੰਨੇ ਆ ਔਰ ਵੈਲਫੇਅਰ ਦੇ ਵਿੱਚ ਮੈਨਿੰਮ ਅਮਪਲਾਈਜ਼ ਨੂੰ ਵੀ ਅਸੀਂ ਉਹਨਾਂ ਦੀ ਸਹੂਲਤ ਤੇ ਉਹਨਾਂ ਦੀ ਪ੍ਰਾਈਵੇਸੀ ਨੂੰ ਪੂਰਾ ਆਦਰ ਮਾਨ ਦਿੱਤਾ ਹੈ ਸਰ ਇਹ ਸਮਾਰਟ ਸਿਟੀ ਦੇ ਅਧੀਨ ਆ ਰਹੀਆਂ ਹਨ ਹੋਰ ਵੀ ਕੋਈ ਪੁਲਿਸ ਥਾਣੇ ਸਮਾਰਟ ਸਿਟੀ ਦੇ ਅਧੀਨ ਪੜ ਰਹੇ ਹਮਦੇ ਸਭ ਦੇ ਵਿੱਚ ਮਹੀਨਾ ਨਾਲ ਗੱਲ ਹੋਈ ਹੈ ਜੀ ਕੱਲ ਅਸੀਂ ਮੀਟਿੰਗ ਕਰਾਂਗੇ ਔਰ ਜਿੱਥੇ ਵੀ ਸਾਨੂੰ ਰਿਕੁਆਇਰਮੈਂਟ ਆਸੀ ਜ਼ਰੂਰ ਉਹਨਾਂ ਦੀ ਹੈਲਪ ਲਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਸ਼ਾਨਦਾਰ ਇੱਕ ਸ਼ੁਰੂਆਤ ਕੀਤੀ ਹੈ ਜੇ ਅਸੀਂ ਚਾਹਾਂਗੇ ਕਿਉਂਕਿ ਸਾਡੇ ਪੁਲਿਸ ਥਾਣੇ ਜਿਹੜੇ ਆ ਪੁਰਾਣੇ ਬਣੇ ਹੋਏ ਆ ਉਹਨਾਂ 'ਚ ਸਾਨੂੰ ਹੋਰ ਜਿਹੜੀ ਹੈ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਜਿਵੇਂ ਫਰਨੀਚਰ ਹੈ ਹੋਰ ਚੀਜ਼ ਹੈ ਜੋ ਪ੍ਰੀ ਫੈਬ੍ਰੀਕੇਟਡ ਸਟਰਕਚਰਸ ਨੂੰ ਐਨਕੋਰੇਜ ਕਰ ਰਹੇ ਆ ਸਾਡਾ ਮੁਕਮਲ ਪੁਰਾ ਤੁਹਾਡਾ ਵੀ ਇੰਡਰ ਕੰਸਟਰਕਸ਼ਨ ਹੈਗਾ ਉਹ ਚਾਲੀ ਖੂਹ ਦੇ ਕੋਲ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਕੱਲ ਦੀ ਅਸੀਂ ਮੀਟਿੰਗ ਤੋਂ ਬਾਅਦ ਹੋਰ ਵੀ ਇਹਨਾਂ ਨੂੰ ਰਿਕਵੈਸਟ ਕਰਕੇ ਨਵੀਂ ਜਿਹੜੀ ਕੰਸਟਰਕਸ਼ਨ ਹੈ ਹੋਰ ਕਰਾਂਗੇ ਇਸ ਸਾਲ ਦੇ ਖਾਨੇ ਵਿੱਚ ਚੌਕੀਆਂ ਬਣਾਉਣ ਦੇ ਨਾਲ ਕਾਨੂੰਨ ਵਿਵਸਥਾ ਦੀ ਵੀ ਸੁਧਾਰਾ ਹੈ ਹਾਂ ਬਿਲਕੁਲ ਬਿਲਕੁਲ ਦੇਖੋ ਪਤਾ ਕੀ ਹੈ ਜਿੱਥੇ ਤੁਸੀਂ ਰਹਿ ਰਹੇ ਹੋ ਉਹ এনवायरमेंट ਤੁਹਾਡੀ এফিশিয়েন্সি ਵਧਾਉਂਦਾ ਤੇ ਐਕਚੁਅਲੀ ਜਦੋਂ ਅੱਛੀ ਜਗ੍ਹਾ ਬੈਠਦੇ ਹੋ ਸਾਫ਼ ਸੁਥਰੀ ਜਗ੍ਹਾ ਬੈਠਦੇ ਹੋ ਤੁਹਾਡਾ ਵੈਸੇ ਵੀ ਇੱਕ ਜਿਹੜੀ ਕਿਸੇ ਦਾ ਵੀ ਮੂਡ ਹੈ ਜਾਂ ਬੰਦੇ ਦੀ ਪਰਫਾਰਮੈਂਸ ਹੈ এফিশিয়েন্সি ਉਹ ਇਨਹਾਂਸ ਹੁੰਦੀ ਹੈ ਥੈਂਕ ਯੂ ਥੈਂਕ ਯੂ ਜੀ